ਬੰਦਉਤ ਬੰਦਨ ਅਨਕ ਬਾਰ ਸਰਬ ਕਲਾ ਸਮਰਥ ਦੋਲਨ ਤੇ ਰੱਖੋ ਪ੍ਰਭ ਨਾਨਕ ਦੇਵ ਕਾਰ ਹੱਥ ਮੈਂ ਤਾਨ ਦੀ ਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਧ ਆਗੈ ਅਰਦਾਸ ਮੈ ਹੋਰ ਥਾਉ ਨਾਹੀ ਜਿਸ ਪਹਿ ਕਰੂੰ ਬੇਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਸਤਨਾਮ ਵਾਹਿਗੁਰੂ ਸਾਹਿਬ ਜੀ ਸੁਹੀ ਮਹੱਲਾ ਚੌਥਾ ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ ਤਿੰਨ ਕੇ ਸਭ ਰੋਗ ਗਵਾਈ ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ ਤਿਨ ਪਵਿਤ ਪਰਮ ਪਾਦ ਪਾਈ ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ ਤਿਨ ਕੇ ਸਭ ਰੋਗ ਗਵਾਏ ਤੇ ਮੁਕਤ ਪਾਏ ਜਿਨ ਹਰ ਨਾਮ ਧਿਆਇਆ ਤਿਨ ਪਵਿਤ ਪਰਮ ਪਾਦ ਪਾਏ ਦੇ ਰਾਮ ਹਰ ਜਨਿਆ ਰੋਗ ਪਾਏ ਗੁਰ ਬਚਨੀ ਜਿੰਨਾ ਜਪਿਆ ਮੇਰਾ ਹਰ ਹਾਰ ਤਿੰਨ ਕੇ ਹਉ ਮੈ ਰੋਗ ਗਏ ਰਹਾਉ ਬ੍ਰਹਮ ਬਿਸਨ ਮਹਾਦੇਉ ਤਰੇ ਗੁਨ ਰੋਗੀ ਵੇਚ ਹਉਮੈ ਕਾਰ ਕਮਾਈ ਜੇ ਲਕੀਏ ਤਿਸ へ ਨਾ ਚੇਤੇ ਬਪੜੇ ਹਰ ਗੁਰਮੁਖ ਸੋਜੀ ਪਾਈ ਹਉ ਮੈ ਰੋਗ ਸਭ ਜਗਤ ਬਿਆਪੇ ਆ ਤਿੰਨ ਕਉ ਜਨਮ ਮਰਨ ਦੁਖ ਪਾਰੀ ਗੁਰ ਪ੍ਰਸਾਦੀ ਕੋ ਵਿਰਲਾ ਛੂਟੈ ਤਿਸ ਜਨ ਕਉ ਹਉ ਬਲਿ ਹਾਰੀ ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ ਤਾ ਕਾ ਰੂਪ ਅਪਾਰੋ ਨਨਕ ਆਪੇ ਵੇਖ ਹਰ ਬਿਗਸੈ ਗੁਰਮੁਖ ਬ੍ਰਹਮ ਵਿਚਾਰ ਜਿਨ ਸਿਸਤ ਸਾਜੀ ਸੋਈ ਹਰ ਜਾਣੈ ਤਾ ਕਾ ਰੂਪ ਅਪਾਰ ਨਨਕ ਆਪੇ ਵੇਖ ਹਰ ਬਿਗਸੈ ਗੁਰਮੁਖ ਬ੍ਰਹਮ ਵਿਚਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ